ਸਰ, ਅੱਜ ਦਿਨ ਵਾਸਤੇ ਇਹੀ ਸੋਚਿਆ ਕਿ ਇੱਥੋਂ ਨਿਯੁਕਤੀ ਪੱਤਰ ਲੈ ਕੇ ਜਾਵਾਂਗੇ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਾਂਗੇ ਤੇ ਮੰਦਿਰ ਵੀ ਜਾ ਕੇ ਮੱਥਾ ਟੇਕਾਂਗੇ, ਮਤਲਬ ਆਪਦੇ ਪਰਮਾਤਮਾ ਜਾ ਕੇ ਪ੍ਰਣਾਮ ਕਰਾਂਗੇ ਕਿ ਤੁਸੀਂ ਸਾਡੀ ਮਿਹਨਤ ਨੂੰ ਸਫਲ ਫਲ ਲਾਤੇ। ਮਾਂ ਪਿਓ ਬਹੁਤ ਜ਼ਿਆਦਾ ਖੁਸ਼ ਸੀ ਕਿ ਉਹਨਾਂ ਦਾ ਮਤਲਬ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੀ, ਖੁਸ਼ੀ ਦੇ ਹੰਝੂ ਆ ਰਹੇ ਸੀ। ਉਹਨਾਂ ਨੂੰ ਸਮਝ ਨਹੀਂ ਲੱਗਦੀ ਕੀ ਬੋਲੀਏ, ਕੀ ਜਵਾਬ ਦਈਏ।
ਇੱਕ ਐ ਹੁੰਦਾ ਹੈ ਕਿ ਨੌਕਰੀ ਮਿਲ ਗਈ, ਨਿਯੁਕਤੀ ਪੱਤਰ ਤੁਹਾਨੂੰ ਮਿਲ ਜਾਣਾ ਜਦੋਂ ਤੁਸੀਂ ਜੁਆਇਨ ਕਰਨਾ, ਇਦਾਂ ਹੋ ਜਾਂਦਾ।
ਹਾਂ,
ਇੱਕ ਐ ਹੋਣਾ ਕਿ ਮੁੱਖ ਮੰਤਰੀ ਦੇ ਕੋਲੋਂ ਨਿਯੁਕਤੀ ਪੱਤਰ ਮਿਲਣਾ, ਉਹਦਾ ਫਰਕ ਹੈ।
ਇਹ ਬਹੁਤ ਜ਼ਿਆਦਾ ਵੱਡਾ ਫਰਕ ਹੈ ਜੀ। ਇਹ ਮੁੱਖ ਮੰਤਰੀ ਸਾਹਿਬ ਕੋਲੋਂ ਮਿਲਣਾ, ਮਤਲਬ ਸਾਡੇ ਦੇਸ਼ ਸਟੇਟ ਦੇ ਮੁਖੀ ਨੇ ਤੇ ਉਹਨਾਂ ਹੱਥੋਂ ਲੈਣਾ ਤਾਂ ਸਾਡੇ ਲਈ ਮਤਲਬ ਡਬਲ ਖੁਸ਼ੀ ਹੋ ਗਈ।
ਅੱਜ ਵੀ ਬਹੁਤ ਅੱਛਾ ਅਰੇਂਜਮੈਂਟ ਹੈ। ਥਾਣੇ 'ਚੋਂ ਆਪਣੇ ਪਾਰਟਿਕੂਲਰ ਡਿਸਟ੍ਰਿਕਟ ਦੇ ਐਸਐਸਪੀ ਆਫਿਸ ਤੋਂ ਗੱਡੀ 'ਚ ਬਿਠਾ ਕੇ ਲੈ ਕੇ ਆਏ ਹੈ, ਬਕਾਇਦਾ ਰਿਫਰੈਸ਼ਮੈਂਟ ਖਿਲਾਈ ਹੈ, ਪਾਣੀ ਪਿਲਾਇਆ, ਇੱਥੇ ਬਿਠਾਇਆ। ਡੀਐਸਪੀ ਸਾਹਿਬ ਆਪ ਸਾਡੇ ਨਾਲ ਆਏ ਨੇ। ਬਹੁਤ ਚੰਗਾ ਲੱਗ ਰਿਹਾ ਇੱਥੇ ਕਿ ਇੱਕ ਪੰਜਾਬ ਸਰਕਾਰ ਦੀ ਜੌਬ ਹੈ ਤੇ ਪੰਜਾਬ ਸਰਕਾਰ ਤੋਂ ਸਭ ਤੋਂ ਉੱਚੇ ਅਹੁਦੇ ਸੀਐਮ ਸਾਹਿਬ ਤੋਂ ਮੈਨੂੰ ਜੋ ਅੱਜ ਨਿਯੁਕਤੀ ਪੱਤਰ ਮਿਲ ਰਿਹਾ।
ਸੋ ਮੈਂ ਜਿੰਨੇ ਵੀ 443 ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਵੱਖ-ਵੱਖ ਕੁਰਸੀਆਂ ਤੇ ਜਾ ਕੇ ਬੈਠਣਗੇ ਕੱਲ੍ਹ ਨੂੰ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਮੇਰੇ ਨਾਲ ਇਕਰਾਂਤ ਗੋਇਲ ਹੈ, ਸਬ ਇੰਸਪੈਕਟਰ ਦਾ ਨਿਯੁਕਤੀ ਪੱਤਰ ਮਿਲਣ ਜਾ ਰਿਹਾ। ਜ਼ਾਹਿਰ ਜੀ ਗੱਲ ਹੈ ਕਿ ਮਿਹਨਤ ਵੀ ਕੀਤੀ ਹੈ, ਮਿਹਨਤ ਦੇ ਨਾਲ ਨਾਲ ਕਹਿ ਲਓ ਕਿ ਤੁਹਾਡਾ ਲੱਕ ਵੀ ਹੁੰਦਾ ਹੈ, ਸਾਰੀਆਂ ਚੀਜ਼ਾਂ ਹੀ ਮੈਟਰ ਕਰਦੀਆਂ ਹੁੰਦੀਆਂ। ਪਰ ਇੱਕ ਬੜਾ ਚੱਲਦਾ ਸੀ ਕਿ ਭਾਈ ਖੁੱਲ੍ਹਾ ਪੈਸਾ ਧੇਲਾ ਦੇਣਾ ਪੈਂਦਾ ਤਾਂ ਗੱਲ ਬਣਦੀ ਹੈ। ਇਕਰਾਂਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਹੈ। ਔਰ ਕੀ ਸੋਚਿਆ, ਕੀ ਅੱਜ ਦੇ ਦਿਨ ਵਾਸਤੇ ਕੀ ਸੋਚਿਆ?
Thank you sir. ਸਰ, ਅੱਜ ਦਿਨ ਵਾਸਤੇ ਇਹੀ ਸੋਚਿਆ ਕਿ ਇੱਥੋਂ ਨਿਯੁਕਤੀ ਪੱਤਰ ਲੈ ਕੇ ਜਾਵਾਂਗੇ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਾਂਗੇ ਤੇ ਮੰਦਿਰ ਵੀ ਜਾ ਕੇ ਮੱਥਾ ਟੇਕਾਂਗੇ, ਮਤਲਬ ਆਪਦੇ ਪਰਮਾਤਮਾ ਜਾ ਕੇ ਪ੍ਰਣਾਮ ਕਰਾਂਗੇ ਕਿ ਤੁਸੀਂ ਸਾਡੀ ਮਿਹਨਤ ਨੂੰ ਸਫਲ ਫਲ ਲਾਤੇ। ਬਸ।
ਅੱਛਾ, ਤੇ ਮਿਹਨਤ ਕਿੰਨੀ ਕੁ ਹੈ, ਕਿੰਨੀ ਕੁ ਮਿਹਨਤ ਕਰਨੀ ਪਈ?
ਮੈਂ
ਮੈਂ ਇਹ ਸਵਾਲ ਨਾ ਸਾਰੇ ਕੈਂਡੀਡੇਟਸ ਨੂੰ ਕਰ ਰਿਹਾ ਕਿਉਂਕਿ ਸਾਨੂੰ ਸੁਣਨ ਵਾਲੇ ਨੌਜਵਾਨ ਵੀ ਬਹੁਤ ਨੇ ਤੇ ਤੁਸੀਂ ਉਹਨਾਂ ਦੇ ਵਾਸਤੇ ਕਹਿ ਲਓ ਕਿ ਇੱਕ ਰਾਹ ਦਸੇਰਾ ਬਣ ਜਾਂਦੇ ਹੋ ਕਿ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਯਾਰ, ਜੋ ਅੱਜ ਕੈਮਰੇ ਦੇ ਉੱਪਰ ਇਹ ਨੌਜਵਾਨ ਆ ਰਿਹਾ, ਕੱਲ੍ਹ ਨੂੰ ਮੈਂ ਵੀ ਆਊਂਗਾ, ਇਸ ਤਰ੍ਹਾਂ ਦੇ ਨਾਲ ਨਾ।
ਹਾਂਜੀ, ਮਿਹਨਤ ਹੀ ਇਸ ਵਿੱਚ ਇੰਨੀ ਕੁ ਕਰਨੀ ਪੈਂਦੀ ਹੈ। ਦੇਖੋ, ਮੈਂ 2022 ਦੇ ਵਿੱਚ ਵੀ ਪੇਪਰ ਦਿੱਤਾ ਸੀ ਸਬ ਇੰਸਪੈਕਟਰ ਦਾ ਹੀ, ਤੇ ਉਹ ਸਿਰਫ ਮੇਰਾ ਤਿੰਨ ਕੁਐਸਚਨਾਂ ਕਰਕੇ ਰਹਿ ਗਿਆ ਸੀ ਉਹ। ਤੇ ਉਸ ਤੋਂ ਬਾਅਦ ਮੈਂ ਜ਼ਿਆਦਾ ਮਤਲਬ ਡੀਮੋਟੀਵੇਟ ਨਹੀਂ ਹੋਇਆ ਕਿ ਮੇਰਾ ਸਿਰਫ ਤਿੰਨ ਕੁਐਸਚਨ ਕਰਕੇ ਰਹਿ ਗਿਆ ਕਿ ਮੈਂ ਨਹੀਂ ਤਿਆਰੀ ਨਹੀਂ ਕਰਨੀ। ਮੈਂ ਉਹਨੇ ਇੱਕ ਪੋਜ਼ੀਟਿਵ ਸਾਈਨ ਲਿਆ ਕਿ ਮੇਰਾ ਹੁਣ ਤਿੰਨ ਕੁਐਸਚਨ ਤੋਂ ਰਿਹਾ, ਮੇਰੀ ਥੋੜ੍ਹੀ ਜਿਹੀ ਮਿਹਨਤ ਹੋਰ ਬਾਕੀ ਹੈ ਕਿ ਜੇ ਮੈਂ ਉਨੀ ਕੁ ਮਿਹਨਤ ਹੋਰ ਕਰ ਲੂੰਗਾ ਤਾਂ ਮੇਰਾ ਵਧੀਆ ਹੋ ਜਾਊਗਾ। ਤੇ ਹੁਣ ਮੇਰਾ ਰੈਂਕ 30th ਆਇਆ। ਤੇ ਹੁਣ ਮੈਂ ਬੇਸਿਕਲੀ ਜਗਰਾਉਂ ਤੋਂ ਰਹਿਣ ਵਾਲਾ ਤੇ ਮੈਨੂੰ ਡਿਸਟ੍ਰਿਕਟ ਅਲਾਟ ਹੋਇਆ ਮੋਹਾਲੀ। ਹਾਂਜੀ, ਜ਼ਿਲ੍ਹਾ ਲੁਧਿਆਣੇ ਤੋਂ ਮੈਨੂੰ ਡਿਸਟ੍ਰਿਕਟ ਮੋਹਾਲੀ ਅਲਾਟ ਹੋਇਆ ਜੀ। ਹਾਂਜੀ,
ਪਰਿਵਾਰ ਦਾ ਕੀ ਰਿਐਕਸ਼ਨ ਸੀਗਾ? ਕਿਉਂਕਿ ਜਦੋਂ ਮਿਹਨਤ ਕਰਦੇ ਆ, ਫੈਮਿਲੀ ਦੀਆਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਕਿ ਜਦੋਂ ਨੌਕਰੀ ਮਿਲ ਗਈ, ਮਾਂ-ਬਾਪ ਉਦੋਂ ਥੋੜ੍ਹਾ ਜਿਹਾ ਸੁਰਖਰੂ ਹੁੰਦਾ ਹੈ ਕਿ ਸਾਡਾ ਜਵਾਕ ਕਿਸੇ ਬੰਨੇ ਲੱਗ ਗਿਆ, ਹੁਣ ਅਸੀਂ ਸੌਖੇ ਹੋ ਗਏ।
ਮਾਂ ਪਿਓ ਬਹੁਤ ਜ਼ਿਆਦਾ ਖੁਸ਼ ਸੀ ਕਿ ਉਹਨਾਂ ਦਾ ਮਤਲਬ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ, ਖੁਸ਼ੀ ਦੇ ਹੰਝੂ ਆ ਰਹੇ ਸੀ। ਉਹਨਾਂ ਨੂੰ ਸਮਝ ਨਹੀਂ ਲੱਗਦਾ ਕੀ ਬੋਲੀਏ, ਕੀ ਜਵਾਬ ਦਈਏ।
ਇਹਦਾ ਤੁਹਾਨੂੰ ਪਤਾ ਕਿਵੇਂ ਲੱਗਾ ਜੀ, ਜਦੋਂ ਰਿਜ਼ਲਟ ਆਇਆ ਉਦੋਂ ਦਾ ਰਿਐਕਸ਼ਨ ਕੀ ਸੀ?
ਰਿਜ਼ਲਟ ਦਾ ਰਿਐਕਸ਼ਨ ਆਏ ਸੀ ਜੀ, ਅਸੀਂ ਉਡੀਕ ਰਹੇ ਸੀ ਰਿਜ਼ਲਟ ਕਦੋਂ ਆਊਗਾ, ਕਦੋਂ ਆਊਗਾ। ਤੇ ਉਸ ਟਾਈਮ ਮਤਲਬ 7 ਵਜੇ ਹੋਏ ਸੀ ਤੇ ਉਸ ਟਾਈਮ ਘਰੇ ਮੈਂ ਇਕੱਲਾ ਸੀਗਾ, ਕੋਈ ਵੀ ਨਹੀਂ ਸੀਗਾ। ਮੇਰੇ ਸਿਸਟਰ ਕੈਨੇਡਾ ਨੇ, ਉਹ ਸਿਟੀਜ਼ਨਸ਼ਿਪ ਨੇ ਉੱਧਰ, ਤੇ ਉਹਨਾਂ ਦੀ ਉੱਧਰ ਮਾਰਨਿੰਗ ਸੀ ਤੇ ਘਰੇ ਮੇਰੇ ਕੋਈ ਨਹੀਂ ਸੀ। ਮੈਂ ਕਿਸ ਨੂੰ ਫੋਨ ਕਰਾਂ, ਮੇਰਾ ਫੋਨ ਕੋਈ ਵੀ ਨਹੀਂ ਚੱਕ ਰਿਹਾ ਸੀ।
ਓਕੇ।
ਮਤਲਬ ਮੈਂ ਮਦਰ ਨੂੰ ਫੋਨ ਕੀਤਾ, ਉਹਨਾਂ ਦਾ ਫੋਨ ਘਰੇ ਪਿਆ ਸੀ, ਉਹ ਮਾਰਕੀਟ ਗਏ ਹੋਏ ਸੀ। ਫਾਦਰ ਸਾਹਿਬ ਕਿਤੇ ਬਿਜ਼ੀ ਸੀਗੇ, ਸਿਸਟਰ ਦੀ ਕਿਤੇ ਮੇਰੀ ਮੀਟਿੰਗ ਚੱਲ ਰਹੀ ਸੀ ਤੇ ਜਿਹੜੇ ਮੇਰੇ ਜੀਜੂ ਸੀ ਉਹ ਵੀ ਕਿਤੇ ਮੀਟਿੰਗ 'ਚ ਬਿਜ਼ੀ ਸੀ। ਮਤਲਬ ਮੈਨੂੰ 15 ਹਾਂ, ਫਿਰ ਮਤਲਬ ਮੈਨੂੰ 15 ਮਿੰਟ ਇਕੱਲੇ ਨੂੰ ਹੀ ਖੁਸ਼ੀ ਸਾਂਝੀ ਕਰਨੀ ਆਪਦੇ ਆਪ ਨਾਲ ਹੀ ਪਈ।
ਖੁਸ਼ੀ ਸਾਂਝੀ ਕਰਨ ਨੂੰ ਕੋਈ ਲੱਭ ਨਹੀਂ ਰਿਹਾ ਜੀ? ਕਿਵੇਂ ਸਾਂਝੀ ਕੀਤੀ ਫਿਰ?
ਬਸ ਆਪਦੇ ਆਪ ਹੀ ਹੋ ਗਈ। ਬਸ ਉਹ ਜੇ ਬੰਦੇ ਸਮਝ ਨਹੀਂ ਨਾ ਲੱਗਦਾ ਹੁੰਦਾ ਕਿਵੇਂ ਕੀ ਰਿਐਕਸ਼ਨ ਹੈ। ਬਸ ਉਹੀ ਜਿਵੇਂ ਆਪਾਂ ਕਹਿ ਲਈਏ ਕਿ ਖੁਸ਼ੀ ਹੁੰਦੀ ਹੈ, ਬੰਦੇ ਤੋਂ ਤੁਰਿਆ ਨਹੀਂ ਜਾਂਦਾ ਜਾਂ ਬੈਠਿਆ ਨਹੀਂ ਜਾਂਦਾ, ਬੇਚੈਨੀ ਹੋ ਜਾਂਦੀ, ਉਸ ਟਾਈਮ ਨਾ ਹੋਇਆ ਜੀ।
ਇੱਕ ਐ ਹੁੰਦਾ ਹੈ ਕਿ ਨੌਕਰੀ ਮਿਲ ਗਈ, ਨਿਯੁਕਤੀ ਪੱਤਰ ਤੁਹਾਨੂੰ ਮਿਲ ਜਾਣਾ ਜਦੋਂ ਤੁਸੀਂ ਜੁਆਇਨ ਕਰਨਾ, ਇਦਾਂ ਹੋ ਜਾਂਦਾ।
ਹਾਂ,
ਇੱਕ ਐ ਹੋਣਾ ਕਿ ਮੁੱਖ ਮੰਤਰੀ ਦੇ ਕੋਲੋਂ ਨਿਯੁਕਤੀ ਪੱਤਰ ਮਿਲਣਾ, ਉਹਦਾ ਫਰਕ ਹੈ।
ਇਹ ਬਹੁਤ ਜ਼ਿਆਦਾ ਵੱਡਾ ਫਰਕ ਹੈ ਜੀ। ਇਹ ਮੁੱਖ ਮੰਤਰੀ ਸਾਹਿਬ ਕੋਲੋਂ ਮਿਲਣਾ, ਮਤਲਬ ਸਾਡੇ ਦੇਸ਼ ਸਟੇਟ ਦੇ ਮੁਖੀ ਨੇ ਤੇ ਉਹਨਾਂ ਹੱਥੋਂ ਲੈਣਾ ਤਾਂ ਸਾਡੇ ਲਈ ਮਤਲਬ ਡਬਲ ਖੁਸ਼ੀ ਹੋ ਗਈ।
ਇਹਦਾ ਡਬਲ ਖੁਸ਼ੀ ਹੋ ਗਈ। ਇਹ ਸਾਂਝੀ ਕੀਤੀ ਫਿਰ ਸਾਰਿਆਂ ਨਾਲ?
ਹਾਂਜੀ, ਇਹ ਸਾਂਝੀ ਕਰਾਂਗੇ ਜੀ ਜਾ ਕੇ।
ਮੌਕਾ ਮਿਲ ਗਿਆ ਸੀ।
ਹਾਂ ਹਾਂ ਹਾਂ, ਕਰਾਂਗੇ ਜੀ, ਕਰਾਂਗੇ ਖੁਸ਼ੀ, ਹਾਂਜੀ।
ਠੀਕ ਹੈ। ਸਾਡੇ ਨਾਲ ਇੱਕ ਹੋਰ ਭਰਾ ਵੀ ਹੈ। ਕੀ ਨਾਮ ਹੈ ਵੀਰ ਤੁਹਾਡਾ?
ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ, ਤੁਹਾਨੂੰ ਵੀ ਸਬ ਇੰਸਪੈਕਟਰ ਵਾਸਤੇ ਨਿਯੁਕਤੀ ਪੱਤਰ ਮਿਲ ਰਿਹਾ।
ਜੀ।
ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਅਤੇ ਮੈਨੂੰ ਡਿਸਟ੍ਰਿਕਟ ਫਤਿਹਗੜ੍ਹ ਮਿਲਿਆ।
ਓਕੇ।
ਹਾਂਜੀ, ਅਤੇ ਜਦੋਂ ਰਿਜ਼ਲਟ ਆਇਆ ਤਾਂ ਇੱਕਦਮ ਉਹਦੀ ਲਿਸਟ ਅੱਗੇ ਆਈ ਅਤੇ ਬਹੁਤ ਬਾਰੀਕ ਲਿਖਿਆ ਹੁੰਦਾ ਹੈ, ਬਹੁਤ ਲੰਬੀ ਲਿਸਟ ਹੁੰਦੀ ਹੈ। ਬਾਏ ਚਾਂਸ ਮੇਰਾ ਨਾਮ ਅੱਖਾਂ ਸਿੱਧਾ ਉੱਥੇ ਵੱਜੀਆਂ ਜਿੱਥੇ ਮੇਰਾ ਨਾਮ ਸੀਗਾ। ਪਹਿਲਾਂ ਤਾਂ ਯਕੀਨ ਨਾ ਹੋਵੇ।
ਮੈਨੂੰ ਲੱਗਾ ਇਹ ਕਹਿਣ ਲੱਗੇ ਹੋ ਕਿ ਪਹਿਲਾਂ ਤਾਂ ਦੋ ਤਿੰਨ ਵਾਰੀ ਨਿਗਾਹ ਮਾਰੀ ਵੀ ਮੇਰਾ ਨਾਂ ਨਹੀਂ ਆਇਆ।
ਨਹੀਂ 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 ਜੀ, ਬਿਲਕੁਲ ਨਾ ਉੱਥੇ ਟਿਕਾ ਕੇ ਵਿੱਚ 54th rank 'ਤੇ ਜਨਰਲ ਕੋਟੇ 'ਚ ਪੂਰਾ ਟਿਕਾ ਕੇ ਉੱਥੇ ਮੇਰਾ ਨਾਮ ਆਇਆ। ਉਹ ਛੱਤ 'ਤੇ ਸੀਗਾ, ਪੌੜੀਆਂ ਤੋਂ ਥੱਲੇ ਉਤਰਦਾ ਚੀਕਦਾ ਆਇਆ, "ਮੰਮਾ, ਮੁੰਡਾ ਤੁਹਾਡਾ ਥਾਣੇਦਾਰ ਲੱਗ ਗਿਆ, ਮੁੰਡਾ ਤੁਹਾਡਾ ਥਾਣੇਦਾਰ ਲੱਗ ਗਿਆ।"
ਮੁੰਡਾ ਹੁਣ ਥਾਣੇਦਾਰ ਹੋ ਗਿਆ।
ਹਾਂਜੀ।
ਠੀਕ ਹੈ। ਅੱਛਾ, ਫੈਮਿਲੀ ਦਾ ਰਿਐਕਸ਼ਨ ਕੀ ਸੀਗਾ? ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨਾ ਫੈਮਿਲੀ ਨੂੰ, ਕੀ ਫੈਮਿਲੀ
ਫੈਮਿਲੀ ਦਾ ਬਹੁਤ ਅੱਛਾ ਰਿਐਕਸ਼ਨ ਸੀਗਾ। ਮਦਰ ਮੇਰੇ ਸੈਂਟਰਲ ਜੋਬ 'ਚ ਟੀਚਰ ਨੇ ਕੇਵੀ 'ਚ, ਅਤੇ ਫਾਦਰ ਮੇਰੇ ਅਰਲੀਅਰ ਏਜ 'ਚ, ਮੈਂ ਫੋਰਥ ਕਲਾਸ 'ਚ ਐਕਸਪਾਇਰ ਹੋਏ ਸੀਗੇ, ਬਟ ਯੂਨੀਫਾਰਮ ਜੋਬ 'ਚ ਸੀਗੇ। ਪਿੱਛੇ ਸਾਰੇ ਫੌਜੀ ਨੇ ਜਾਂ ਕੁਛ ਪੁਲਿਸਮੈਨ ਵੀ ਨੇ, ਅਤੇ ਇੱਕ ਯੂਨੀਫਾਰਮ ਜੋਬ ਮਿਲਣਾ, ਲੋਕਲ ਰਹਿਣਾ ਪੰਜਾਬ 'ਚ ਹੀ, ਬਾਹਰ ਜਾ ਕੇ ਧੱਕੇ ਨਹੀਂ ਖਾਣੇ, ਬੈਠੇ ਬਿਠਾਏ ਜੋਬ ਮਿਲ ਜਾਣੀ, ਚੰਗੀ ਤਰ੍ਹਾਂ ਪੜ੍ਹੋ। ਮੇਰੀ ਸੈਕਿੰਡ ਜੋਬ ਹੈ, ਪਹਿਲਾਂ ਮੈਂ ਪੰਜਾਬ ਸਰਕਾਰ 'ਚ ਬਿਜਲੀ ਬੋਰਡ 'ਚ ਸੀਗਾ। ਇਹ ਉਹ ਵੀ ਆਪਣੀ ਇੱਕ 'ਚ ਬਹੁਤ ਅੱਛੀ ਜੋਬ ਸੀਗੀ।
ਉਹ ਵੀ ਇਸੇ ਸਰਕਾਰ ਚ ਮਿਲੀ ਸੀ?
ਉਹ ਵੀ ਇਸੇ ਸਰਕਾਰ 'ਚ ਮਿਲੀ ਸੀ, ਆਮ ਆਦਮੀ 'ਚ ਹੀ। ਇਹ ਵੀ ਆਮ ਆਦਮੀ 'ਚ ਹੀ ਮਿਲੀ ਹੈ। ਬਹੁਤ ਚੰਗੀ ਸਰਕਾਰ ਹੈ। ਪੂਰੀ ਇੱਕ ਉਮੀਦ ਹੁੰਦੀ ਹੈ ਕਿ ਇੱਕ ਭਰਤੀ ਨਿਕਲੀ ਹੈ ਅਤੇ ਪੂਰੀ ਹੋ ਕੇ ਹਟੂਗੀ, ਇਹ ਕੈਂਸਲ ਨਹੀਂ ਹੋਊਗੀ। ਟਰਾਂਸਪੇਰੈਂਸੀ ਸੀਗੀ। ਅੱਜ ਵੀ ਬਹੁਤ ਅੱਛਾ ਅਰੇਂਜਮੈਂਟ ਹੈ। ਥਾਣੇ 'ਚੋਂ ਆਪਣੇ ਪਾਰਟੀਕੂਲਰ ਡਿਸਟ੍ਰਿਕਟ ਦੇ ਐਸਐਸਪੀ ਆਫਿਸ ਤੋਂ ਗੱਡੀ 'ਚ ਬਿਠਾ ਕੇ ਲੈ ਕੇ ਆਏ ਹੈ, ਬਕਾਇਦਾ ਰਿਫਰੈਸ਼ਮੈਂਟ ਖਿਲਾਈ ਹੈ, ਪਾਣੀ ਪਿਲਾਇਆ, ਇੱਥੇ ਬਿਠਾਇਆ। ਡੀਐਸਪੀ ਸਾਹਿਬ ਆਪ ਸਾਡੇ ਨਾਲ ਆਏ ਨੇ। ਬਹੁਤ ਚੰਗਾ ਲੱਗ ਰਿਹਾ ਇੱਥੇ ਕਿ ਇੱਕ ਪੰਜਾਬ ਸਰਕਾਰ ਦੀ ਜੋਬ ਹੈ ਅਤੇ ਪੰਜਾਬ ਸਰਕਾਰ ਤੋਂ ਸਭ ਤੋਂ ਉੱਚੇ ਅਹੁਦੇ ਸੀਐਮ ਸਾਹਿਬ ਤੋਂ ਮੈਨੂੰ ਜੋ ਅੱਜ ਨਿਯੁਕਤੀ ਪੱਤਰ ਮਿਲ ਰਿਹਾ। Thank you very much.
ਅੱਛਾ, ਪੈਸਿਆਂ ਦਾ ਥੈਲਾ ਲੱਗਾ ਫਿਰ?
ਨਹੀਂ ਜੀ, ਜਿੱਥੇ ਇਹ ਕੰਮ ਹੁਣ ਕਰਨਾ ਹੀ ਨਹੀਂ ਚਾਹੀਦਾ, ਇਹ ਨਾ ਕੁਝ ਹੋ ਸਕਦਾ, ਤੁਸੀਂ ਜ਼ੋਰ ਲਾ ਲਓ ਤਾਂ ਵੀ ਨਹੀਂ ਹੋਣਾ।
ਕੋਈ ਸੂਟ ਕੇਸ ਕੁਛ?
ਮੈਰਿਟ ਦੀ ਜੇ ਜੋਬ ਲਓ, ਜੋਬ ਕਰਨ 'ਚ ਇੱਕ ਆਪਣਾ ਮਜ਼ਾ ਆਉਂਦਾ ਹੈ, ਆਪਣੇ ਆਪ 'ਚ ਕੌਨਫੀਡੈਂਸ ਹੁੰਦਾ ਕਿ ਮੈਂ 100% ਲਾਇਆ ਸੀਗਾ, ਫਿਜ਼ੀਕਲ ਅਤੇ ਮੈਂਟਲੀ ਦੋਨੋਂ ਸਟਰੋਂਗ ਸੀਗੇ, ਤਾਂ ਜਾ ਕੇ ਇਹ ਜੋਬ ਲੱਗਣੀ ਹੈ ਤੁਹਾਡੀ। ਇਕੱਲੇ ਤੁਸੀਂ ਪੇਪਰ ਪਾਸ ਕਰਨਾ ਨਹੀਂ ਲੱਗਣਾ, ਫਿਜ਼ੀਕਲ ਵੀ ਕਲੀਅਰ ਕਰੋ। ਬਕਾਇਦਾ ਕੈਮਰੇ ਲੱਗੇ ਹੋਣਗੇ, ਜਿੱਥੇ ਪੇਪਰ ਦੇਣ ਜਾਓਗੇ ਬਾਇਓਮੈਟਰਿਕ ਹੋਏਗਾ, ਤੁਹਾਡੀ ਫੋਟੋ ਲੈਣਗੇ, ਤੁਹਾਡੇ ਫਿੰਗਰਪ੍ਰਿੰਟ ਲੈਣਗੇ। ਜਿੱਥੇ ਟਰਾਇਲ ਹੋਏਗਾ ਉੱਥੇ ਤੁਹਾਡੇ ਸੈਂਸਰ ਬਣਾਏ ਜਾਣਗੇ। ਪੈਡ ਕਲੀਅਰ ਕਰੋਗੇ, ਟਾਈਮ ਪੂਰਾ ਆਏਗਾ, 20-20 ਬੱਚੇ ਭੱਜਣਗੇ, ਪੂਰੇ ਸ਼ੀਟ ਆਏਗੀ, ਟਰਾਂਸਪੇਰੈਂਸੀ ਰਹੇਗੀ ਕਿ ਕੌਣ ਪਾਸ ਹੋਇਆ ਸੀ, ਉਹਨੂੰ ਕ੍ਰੋਸ ਹੀ ਲੱਗਿਆ, ਉਹਦੀ ਬਕਾਇਦਾ ਇੱਕ ਕੈਮਰਾ ਲੱਗਿਆ ਹੋਏਗਾ, ਇੱਕ ਲਾਈਨ ਤੁਹਾਨੂੰ।
ਯਾਨੀ ਗੁੰਜਾਇਸ਼ ਹੀ ਨਹੀਂ, ਸੂਟ ਕੇਸ ਬੈਗ ਦੀ ਕੋਈ ਗੁੰਜਾਇਸ਼ ਨਹੀਂ।
ਬਿਲਕੁਲ ਕੁਛ ਗੁੰਜਾਇਸ਼ ਹੈ ਹੀ ਨਹੀਂ। ਤੁਸੀਂ ਕੀ ਕਰ ਲਓਗੇ ਜੇ ਸਭ ਕੁਝ ਰਿਕਾਰਡ ਹੀ ਹੋ ਰਿਹਾ, ਸਭ ਕੁਝ ਤਾਂ ਹੋ ਰਿਹਾ।
ਇਹ ਟਰਾਂਸਪੇਰੈਂਸੀ ਤੁਹਾਨੂੰ ਲੱਗਦਾ ਪਹਿਲਾਂ ਸੀਗੀ?
ਮੈਨੂੰ ਆਈਡੀਆ ਨਹੀਂ ਹੈ ਕਿ ਪਹਿਲਾਂ ਸੀਗੀ ਕਿ ਨਹੀਂ ਸੀਗੀ, ਬਟ ਮੇਰੇ ਟਾਈਮ 'ਤੇ ਪੂਰੀ ਸੀਗੀ, ਦੋਨੋਂ ਟਾਈਮ ਸੀਗੀ, ਪਿਛਲੀ ਜੋਬ 'ਚ ਵੀ, ਇਸ ਜੋਬ 'ਚ ਵੀ।
ਠੀਕ ਹੈ, ਬਹੁਤ ਧੰਨਵਾਦ ਬ੍ਰਦਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ। ਤਾਂ ਨੌਜਵਾਨ ਬੜੇ ਖੁਸ਼ ਨੇ ਕਿ ਇੱਕ ਤਾਂ ਜੌਬ ਮਿਲਣੀ ਸਭ ਤੋਂ ਪਹਿਲੀ ਖੁਸ਼ੀ, ਔਰ ਉਸ ਤੋਂ ਅਗਲੀ ਖੁਸ਼ੀ ਕਿ ਜਿਹੜਾ ਪੰਜਾਬ ਸੂਬੇ ਦੇ ਮੁਖੀ ਦੇ ਕੋਲੋਂ ਨਿਯੁਕਤੀ ਪੱਤਰ ਮਿਲਣਾ, ਉਹ ਕਹਿੰਦੇ ਸਾਡੇ ਲਈ ਇਹ ਡਬਲ ਖੁਸ਼ੀ ਵਾਲਾ ਮੰਜ਼ਰ ਹੈਗਾ। ਔਰ ਬਹੁਤ ਸਾਰਾ ਜਿਹੜੇ ਇਹ ਨੌਜਵਾਨ ਨੇ ਕਹਿੰਦੇ ਨੇ ਮਿਹਨਤ ਲੱਗੀ, ਉਸ ਮਿਹਨਤ ਦਾ ਫਲ ਉਹ ਕਹਿ ਰਹੇ ਨੇ ਕਿ ਅੱਜ ਸਾਨੂੰ ਮਿਲਿਆ। ਪੰਜਾਬ ਸਰਕਾਰ ਦਾ ਲਗਾਤਾਰ ਧੰਨਵਾਦ ਕੀਤਾ ਜਾ ਰਿਹਾ।